ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਮੌਸਮ ਬੜਾ ਸੋਹਣਾ ਹੋਇਆ ਜੀ, ਬੱਦਲ ਹੋ ਗਏ, ਮੈਨੂੰ ਲੱਗਦਾ ਮੀਂਹ ਆਉਣ ਵਾਲਾ ਹੈ। ਤਾਂ ਮੌਸਮ ਬੜਾ ਸੋਹਣਾ, ਤਾਂ ਮੈਨੂੰ ਲੱਗਾ ਕਿ ਚਲੋ ਥੋੜੀਆਂ ਜਿਹੀਆਂ ਬੋਲੀਆਂ ਵੀ ਤੁਹਾਡੇ ਰੂਬਰੂ ਕੀਤੀਆਂ ਜਾਣ। ਸੋ ਪੇਸ਼ ਹੈ ਪਿਆਰੀਆਂ ਜਿਹੀਆਂ ਬੋਲੀਆਂ। ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ। ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ, ਵਿਆਹੀਆਂ ਫਾਹੇ ਪਾਈਆਂ ਬੁੱਲ੍ਹੇ ਲੁੱਟਣ ਕੁਆਰੀਆਂ। ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਖੱਟਾ ਜੇਠ ਨੂੰ ਧੂਈ ਫਿਰੇ। ਬੂਰੀ ਮੈਂਹ ਦਾ ਕੱਟਾ ਜੇਠ ਨੂੰ ਧੂਈ ਫਿਰੇ, ਬੂਰੀ ਮੈਂਹ ਦਾ ਕੱਟਾ ਜੇਠ ਨੂੰ ਧੂਈ ਫਿਰੇ, ਬੂਰੀ ਮੈਂਹ ਦਾ ਕੱਟਾ ਜੇਠ ਨੂੰ ਧੂਈ ਫਿਰੇ। ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸ਼ਰਦਈ ਜੇਠ ਦੀ ਨਜ਼ਰ ਬੁਰੀ। ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ। ਜੇਠ ਮੇਰੇ ਦਾ ਪਵੇ ਚੁਬਾਰਾ, ਅੱਸੀਆਂ ਬੁਰਜੀਆਂ ਵਾਲਾ, ਵੀ ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਚੌਂ ਭਾਂਤਾਂ ਦਾ ਗਾਰਾ, ਮੇਰੀ ਹਾ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾ ਵੱਜ ਜੇ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਮੈਨੂੰ ਕਹਿੰਦਾ ਬਾਹਰ ਨੀ ਜਾਣਾ, ਮੈਨੂੰ ਕਹਿੰਦਾ ਬਾਹਰ ਨੀ ਜਾਣਾ, ਆਪ ਪਰਾਈਆਂ ਤੱਕਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ। ਗਨੇਰੀਆਂ ਗਨੇਰੀਆਂ ਗਨੇਰੀਆਂ, ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਗਨੇਰੀਆਂ ਗਨੇਰੀਆਂ ਗਨੇਰੀਆਂ, ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ। ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕਾਲੀ ਬੈਂਗਣੀ। ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਧੂਰੀ, ਬਈ ਉੱਥੋਂ ਦੀ ਇੱਕ ਕੁੱਤੀ ਸੁਣੀਂਦੀ, ਬਈ ਉੱਥੋਂ ਦੀ ਇੱਕ ਕੁੱਤੀ ਸੁਣੀਂਦੀ, ਨਾਂ ਜਿਹਦਾ ਸੀ ਨੂਰੀ, ਬਈ ਨਾ ਉਹ ਖਾਂਦੀ ਕਣਕ ਦੀ ਰੋਟੀ, ਨਾ ਉਹ ਖਾਂਦੀ ਕਣਕ ਦੀ ਰੋਟੀ, ਨਾ ਉਹ ਖਾਂਦੀ ਚੂਰੀ, ਮੇਰੇ ਹਾਣ ਦੀਏ ਨੱਚ ਨੱਚ ਹੋ ਜਾ ਦੂਰੀ, ਮੇਰੇ ਹਾਣ ਦੀਏ ਨੱਚ ਨੱਚ ਹੋ ਜਾ ਦੂਰੀ, ਮੇਰੇ ਹਾਣ ਦੀਏ। ਉਮੀਦ ਹੈ ਜੀ ਇਹ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।